Good morning students. ਜਿਵੇਂ ਕਿ ਤੁਸੀਂ ਪਹਿਲੀ ਸਕਿੱਲ ਕੀਤੀ ਹੈ ਸਕਿੱਲ ਆਫ ਇੰਟਰੋਡਕਸ਼ਨ, ਦੂਜੀ ਕੀਤੀ ਸੀ ਕੱਲ ਸਕਿੱਲ ਆਫ ਕੁਐਸਚਨਿੰਗ, ਅੱਜ ਆਪਾਂ ਤੀਜੀ ਸਕਿੱਲ ਕਰਨ ਜਾ ਰਹੇ ਹਾਂ skill of blackboard writing. ਇਹਦੇ ਵਿੱਚ ਤੁਹਾਨੂੰ ਬਲੈਕ ਬੋਰਡ ਦੇ ਉੱਤੇ ਜਿਹੜੀ ਰਾਈਟਿੰਗ ਆ ਉਹਦੇ ਬਾਰੇ ਮੇਨਲੀ ਫੋਕਸ ਕਰਨਾ ਆਪਾਂ ਨੇ ਵੀ ਬਲੈਕ ਬੋਰਡ ਤੇ ਲਿਖਣਾ ਕਿੱਦਾਂ ਹੈ। ਸਭ ਤੋਂ ਪਹਿਲਾਂ ਜਿਹੜੇ ਕੰਟੈਂਟ ਆ ਉਹ ਸੇਮ ਰਹਿਣਗੇ ਜਿਹੜੇ ਪਹਿਲਾਂ ਸੀ। ਪਿਪਲ ਟੀਚਰ ਰੋਲ ਨੰਬਰ ਜਿਹੜਾ ਕਿ ਤੁਸੀਂ ਬਲੈਂਕ ਛੱਡਣਾ ਹੈ, ਜਦੋਂ ਯੂਨੀਵਰਸਿਟੀ ਰੋਲ ਨੰਬਰ ਆਏਗਾ ਉਹ ਲਿਖਣਾ। ਉਸ ਤੋਂ ਬਾਅਦ ਕਲਾਸ ਜਿਹੜੀ ਵੀ ਤੁਹਾਡੀ ਹੈਗੀ ਆ। ਕਲਾਸ ਕੀ ਆ? ਜਿਹੜੇ ਕਮਰਸ, ਇਕਨੋਮਿਕਸ ਜਾਂ ਲਾਈਫ ਸਾਇੰਸ ਦੇ ਬੱਚੇ ਨੇ, ਪੋਲੀਟੀਕਲ ਸਾਇੰਸ, ਹਿਸਟਰੀ, ਉਹਨਾਂ ਨੇ ਪਲੱਸ ਵਨ ਪਲੱਸ ਟੂ ਲਿਖਣੀ ਆ ਤੇ ਬਾਕੀਆਂ ਨੇ ਸਿਕਸ ਟੂ ਟੈਂਥ ਲਿਖਣੀ ਆ। ਫਿਰ ਆ ਗਿਆ ਸਬਜੈਕਟ, ਜਿਹੜਾ ਤੁਹਾਡਾ ਟੀਚਿੰਗ ਸਬਜੈਕਟ ਹੈਗਾ, ਟੌਪਿਕ ਜਿਹੜਾ ਤੁਸੀਂ ਲਿੱਤਾ। ਉਸ ਤੋਂ ਬਾਅਦ ਡਿਊਰੇਸ਼ਨ ਇਹਦੀ five to seven minute, date ਇਹ 'ਚ ਅੱਜ ਦੀ ਪਾਣੀ ਆ। ਫਿਰ ਸੈਸ਼ਨ ਆਏਗਾ ਟੀਚ, ਜਦੋਂ ਤੁਸੀਂ ਟੀਚ ਸੈਸ਼ਨ ਕਰ ਰਹੇ ਹੋ ਉਦੋਂ ਟੀਚ, ਫਿਰ ਉਸ ਤੋਂ ਬਾਅਦ ਰੀ ਟੀਚ ਸੈਸ਼ਨ ਆਏਗਾ। ਇਹਦੇ ਚਾਰ ਕਾਲਮ ਬਣਨਗੇ, ਜਿਵੇਂ ਪਹਿਲੀਆਂ ਸਕਿੱਲ ਦੇ ਵਿੱਚ ਤੁਸੀਂ ਤਿੰਨ ਬਣਾਏ ਸੀ, ਇੱਕ ਸੀਰੀਅਲ ਨੰਬਰ ਵਾਲਾ, ਇੱਕ ਪਿਪਲ ਟੀਚਰ ਐਕਟੀਵਿਟੀ, ਇੱਕ ਪੀਪਲਜ਼ ਐਕਟੀਵਿਟੀ। ਇਹਦੇ ਵਿੱਚ ਕਿੰਨੇ ਕਾਲਮ ਬਣਨਗੇ? ਚਾਰ। ਫਰਸਟ ਆਏਗਾ ਸਬਜੈਕਟ ਮੈਟਰ, ਜਿਹੜਾ ਤੁਹਾਡਾ ਟੌਪਿਕ ਨਾਲ ਰਿਲੇਟਡ ਹੈ ਸਬਜੈਕਟ ਮੈਟਰ, ਉਹ ਇੱਥੇ ਲਿਖੋਗੇ ਤੁਸੀਂ। Then people teachers activity, ਜਿਹੜੀ ਪੀਪਲ ਟੀਚਰ ਐਕਟੀਵਿਟੀ ਕਰੇਗਾ ਉਹ, ਫਿਰ pupils activity, then blackboard work. ਇੱਥੇ ਤੁਸੀਂ ਇਕੱਲਾ ਬਲੈਕ ਬੋਰਡ ਹੀ ਲਗਾਉਣਾ ਹੈ। ਤਾਂ ਜਿਹੜਾ ਜਿਵੇਂ ਤੁਸੀਂ ਇੰਗਲਿਸ਼ ਦਾ ਸਬਜੈਕਟ ਦੇ ਵਿੱਚ ਆਪਾਂ ਸਟੋਰੀ ਲੈ ਲੈਂਦੇ ਆ, ਥਰਸਟੀ ਕ੍ਰੋ ਟੌਪਿਕ, ਠੀਕ ਹੈ। ਇੱਥੇ ਤੁਸੀਂ ਸਟੋਰੀ ਪੂਰੀ ਨਹੀਂ ਲਿਖਣੀ, ਉਹਨੂੰ ਡੈਸ਼ ਡੈਸ਼ ਕਰਕੇ ਲਿਖ ਸਕਦੇ ਹੋ, ਸਟਾਰਟ ਕਰਕੇ ਜਿਵੇਂ ਵਨਸ there, ਉਸ ਤੋਂ ਬਾਅਦ ਜਿੱਥੇ ਤੁਹਾਡਾ ਖਤਮ ਹੁੰਦਾ ਹੈ ਥੋੜਾ ਉਹ ਜਿੰਨਾ ਤੁਸੀਂ ਇੱਥੇ ਇੰਨੇ ਕੁ ਚ ਡਿਸਕ੍ਰਾਈਬ ਕਰ ਰਹੇ ਹੋ ਉੱਥੇ ਤੱਕ ਲਿਖ ਸਕਦੇ ਹੋ, ਜਾਂ ਪੂਰਾ ਲਿਖਣਾ ਪੂਰਾ ਲਿਖ ਲਓ। ਤੇ ਇਹ ਸਾਰਾ ਤੁਸੀਂ ਨਾ ਫਿਊਚਰ ਵਿੱਚ ਲਿਖਣਾ, ਕਿਉਂਕਿ ਜਦੋਂ ਤੁਸੀਂ ਲੈਸਨ ਪਲਾਨ ਬਣਾ ਰਹੇ ਹੋ ਤੁਸੀਂ ਅਗਲੇ ਦਿਨ ਜਾ ਕੇ ਉਹਨੂੰ ਟੀਚ ਕਰਨਾ। ਇਹ ਲੈਸਨ ਪਲਾਨ ਤੁਸੀਂ ਐਵੇਂ ਬਣਾ ਰਹੇ ਹੋ ਕਿ ਇੱਕ ਦਿਨ ਪਹਿਲਾਂ ਬਣਾਇਆ, ਅਗਲੇ ਦਿਨ ਤੁਸੀਂ ਟੀਚ ਕਰਨਾ, ਇਸ ਲਈ ਇੱਥੇ ਆਏਗਾ pupil teacher will, pupil teacher will write the story on the blackboard. Punjabi ਵਾਲੇ ਬੱਚੇ ਲਿਖਣਗੇ, ਵਿਦਿਆਰਥੀ ਅਧਿਆਪਿਕਾ ਕਹਾਣੀ ਨੂੰ ਬਲੈਕ ਬੋਰਡ ਤੇ ਲਿਖ ਕੇ ਸਮਝਾਵੇਗੀ। ਉਹਨਾਂ ਨੇ ਵੀ ਫਿਊਚਰ ਦਾ ਸਮਝਾਵੇਗੀ, ਕਰਾਵੇਗੀ, ਉਹ ਵਾਲੇ ਵਰਡ ਯੂਜ਼ ਕਰਨੇ ਨੇ। ਤੇ ਇੱਥੇ ਵੀ ਬੱਚੇ ਆਪਾਂ ਅਜ਼ਿਊਮ ਕਰਕੇ ਚੱਲਣਾ ਕਿ ਕੱਲ ਨੂੰ ਕੀ ਰਿਐਕਟ ਕਰਨਗੇ। ਜਦੋਂ ਟੀਚਰ ਇੱਥੇ ਲਿਖ ਰਿਹਾ ਤਾਂ ਬੱਚੇ ਕੀ ਕਰਨਗੇ? Pupils will Listen and watch on the blackboard carefully. ਫਿਰ ਇੱਥੇ ਤੁਸੀਂ blackboard ਲਾਉਂਗੇ। ਇਹ ਨਹੀਂ ਹੈਗਾ ਕਿ ਹੁਣ blackboard ਹੀ ਸਾਰਾ ਲਾਣਾ ਤੁਸੀਂ ਨੇ। ਜਿਵੇਂ ਸਪੋਰਟ ਸਿਸਟਮ ਦੇ ਵਿੱਚ ਆਪਾਂ ਚੇਂਜ ਕਰ ਕਰਕੇ ਲਾਉਂਦੇ ਆ, ਤਾਂ blackboard writing ਸਕਿੱਲ ਦੇ ਵਿੱਚ ਤੁਸੀਂ ਸਾਰਾ ਕੁਝ blackboard ਤੇ ਕਰਨਾ, ਪਰ ਇਹ ਨਹੀਂ ਹੈਗਾ ਵੀ ਇਕੱਠਾ ਹੀ ਕੱਟ ਕੇ ਇੱਕ blackboard ਲਾ ਦੇਣਾ। ਜਿਵੇਂ ਸਟੈਪ ਬਾਈ ਸਟੈਪ ਤੁਸੀਂ ਕਰਦੇ ਜਾਓਗੇ, ਓਨਾ ਓਨਾ ਕੁ ਕੱਟ ਕੇ blackboard ਲਾਣਾ। ਜਿਵੇਂ ਸਟੋਰੀ ਦਾ ਤੁਸੀਂ ਇੱਕ ਪੈਰਾਗ੍ਰਾਫ ਇੱਥੇ ਡਿਸਕ੍ਰਾਈਬ ਕੀਤਾ, ਤਾਂ ਇੱਥੇ ਓਨਾ ਹੀ ਕੱਟ ਕੇ ਪੇਸਟ ਹੋਏਗਾ blackboard ਤੇ, ਉਹਦੇ ਉੱਤੇ ਤੁਸੀਂ ਸਪਾਰਕਲ ਪੈਨ ਜਿਹੜਾ ਸਿਲਵਰ ਵਾਲਾ, ਉਹਦੇ ਨਾਲ ਲਿਖਣਾ। ਇਹ ਨਹੀਂ ਹੈਗਾ ਸਾਰੀ ਸਟੋਰੀ ਉਹ ਲਿਖਤੀ, ਕੋਈ ਵਰਡ ਮੀਨਿੰਗ ਲਿਖਤਾ, ਕੋਈ ਉਹਦਾ ਜਿਹੜੇ ਮੇਨ ਪੁਆਇੰਟ ਨੇ। ਜਿਵੇਂ ਜੇ ਤੁਸੀਂ ਹਿਸਟਰੀ ਪੜ੍ਹਾ ਰਹੇ ਹੋ, ਤੁਹਾਡੇ ਮੇਨ ਫੋਕਸ ਕੀ ਆ, ਪੁਆਇੰਟ ਕਿਹੜੇ ਇਵੈਂਟ ਕਿਹੜੇ ਈਅਰ ਦੇ ਵਿੱਚ ਹੋਇਆ, ਉਹਨੂੰ ਦੱਸਤਾ। ਇਹ ਬਲੈਕ ਬੋਰਡ ਦੇ ਉੱਤੇ ਆਪਾਂ ਕਦੇ ਵੀ ਹਰ ਇੱਕ ਚੀਜ਼ ਪੂਰੀ ਨਹੀਂ ਲਿਖਦੇ ਹੁੰਦੇ, ਥੋੜਾ ਥੋੜਾ ਲਿਖਦੇ। ਜਿਵੇਂ ਕਲਾਸ 'ਚ ਪੜ੍ਹਾਉਂਦੇ ਆ ਤਾਂ ਓਨਾ ਓਨਾ ਹੀ ਲਿਖਣਾ ਤੇ ਇਹਦੇ ਵਿੱਚ ਗੈਪ ਹੋਣਾ ਚਾਹੀਦਾ। ਜਿਵੇਂ ਇੱਥੇ ਬਲੈਕ ਬੋਰਡ ਲੱਗ ਗਿਆ ਇੰਨਾ ਕੁ ਕੱਟ ਕੇ, ਉਸ ਤੋਂ ਬਾਅਦ ਇਹਦੇ ਵਿੱਚ ਗੈਪ ਹੋਣਾ ਚਾਹੀਦਾ, ਫੇਰ ਨੈਕਸਟ ਬਲੈਕ ਬੋਰਡ ਲਾਉਣਾ। ਬਲੈਕ ਬੋਰਡ ਦੇ ਉੱਤੇ ਤੁਹਾਡੀ ਰਾਈਟਿੰਗ ਆ ਜਿਹੜੀ ਬਿਲਕੁਲ ਨੀਟ ਐਂਡ ਕਲੀਨ ਹੋਣੀ ਚਾਹੀਦੀ ਆ। ਜਦੋਂ ਤੁਸੀਂ ਕਲਾਸ ਦੇ ਵਿੱਚ ਜਾ ਕੇ ਵੀ ਬਲੈਕ ਬੋਰਡ ਦੇ ਉੱਤੇ ਲਿਖਣਾ, ਉਹਨੂੰ ਕਲੀਨ ਕਰਨ ਦਾ ਵੀ ਤੁਹਾਨੂੰ ਤਰੀਕਾ ਪਤਾ ਹੋਣਾ ਚਾਹੀਦਾ ਕਿ ਡਸਟਰ ਨਾਲ ਕਲੀਨ ਕਰਨਾ, ਹੱਥ ਨਾਲ ਨਹੀਂ ਕਰਨਾ, ਕਿਸੇ ਕਾਗਜ਼ ਨਾਲ ਨਹੀਂ ਕਰਨਾ, ਤੇ ਡਸਟਰ ਵੀ ਇੱਧਰ ਨੂੰ ਯੂਜ਼ ਕਰਨਾ ਕਿ ਡਸਟ ਤੁਹਾਡੇ ਉੱਤੇ ਨਾ ਗਿਰੇ, ਠੀਕ ਹੈ? ਜਦੋਂ ਤੁਹਾਡਾ ਫਾਈਨਲ ਵਾਈਵਾ ਹੋਏਗਾ, ਉਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਵੀ ਦੇਖੀਆਂ ਜਾਂਦੀਆਂ ਨੇ ਕਿ ਜਿਹੜਾ ਬੱਚੇ ਨੇ ਬਲੈਕ ਬੋਰਡ ਤਾਂ ਯੂਜ਼ ਕੀਤਾ, ਉਹਨੂੰ ਪ੍ਰੋਪਰਲੀ ਯੂਜ਼ ਕੀਤਾ ਕਿ ਨਹੀਂ ਕੀਤਾ, ਉਹਨੇ ਉਹਨੂੰ ਸਾਫ਼ ਕਿਵੇਂ ਕੀਤਾ। ਜੇ ਤੁਸੀਂ ਹੱਥ ਨਾਲ ਸਾਫ਼ ਕਰਦੇ ਹੋ ਜਾਂ ਕਾਗਜ਼ ਨਾਲ ਸਾਫ਼ ਕਰਦੇ ਹੋ, ਤੁਹਾਡੇ ਨੈਗੇਟਿਵ ਪੁਆਇੰਟ ਨੇ। ਹਰ ਇੱਕ ਚੀਜ਼ ਆ ਜਿਹੜੀ ਤੁਹਾਡੀ ਨੀਟ ਐਂਡ ਕਲੀਨ ਹੋਣੀ ਚਾਹੀਦੀ ਹੈ। ਤੁਹਾਡਾ ਲਿਖਿਆ ਹੋਇਆ ਸਾਰਾ ਪਿੱਛੇ ਤੱਕ ਬੱਚਿਆਂ ਨੂੰ ਦਿਖਣਾ ਚਾਹੀਦਾ ਕਿ ਤੁਹਾਡੀ ਜਿਹੜੀ ਹੈਂਡਰਾਈਟਿੰਗ ਆ ਇੰਨੀ ਕੁ ਸਾਫ਼, ਨੀਟ ਐਂਡ ਕਲੀਨ ਹੋਣੀ ਚਾਹੀਦੀ ਹੈ ਤੇ ਬੋਲਡ ਹੋਣੀ ਚਾਹੀਦੀ ਹੈ ਕਿ ਲਾਸਟ ਵਿੱਚ ਚਾਲੀ ਬੱਚਿਆਂ ਨੂੰ ਦਿਖਦੀ ਹੋਵੇ। ਐਵੇਂ ਨਾ ਹੋਵੇ ਕਿ ਤੁਸੀਂ ਛੋਟੇ ਛੋਟੇ ਅੱਖਰ ਕਾਪੀ ਦੇ ਉੱਤੇ ਜਿਵੇਂ ਲਿਖਿਆ ਉਵੇਂ ਲਿਖੋ ਕਿ ਬਾਕੀ ਬੱਚਿਆਂ ਨੂੰ, ਪਿਛਲੇ ਵਾਲਿਆਂ ਨੂੰ ਸਮਝ ਨਾ ਆਉਣ ਜਾਂ ਉਹਨਾਂ ਨੂੰ ਦਿਖਣ ਨਾ। ਉਸ ਤੋਂ ਬਾਅਦ ਜਦੋਂ ਤੁਹਾਡਾ ਸਾਰਾ ਇਹ ਕੰਪਲੀਟ ਹੋ ਗਈ, ਸਟੋਰੀ ਕੰਪਲੀਟ ਕਰਤੀ ਤੁਸੀਂ ਨੇ, ਸਟੈਪ ਬਾय ਸਟੈਪ ਸਾਰਾ ਤੁਸੀਂ ਨੇ ਕਰਤਾ, ਫਿਰ ਆਏਗਾ ਤੁਹਾਡਾ ਆਬਜ਼ਰਵੇਸ਼ਨ ਸਕੇਲ, ਜਿਹਦੇ ਚ ਫਸਟ ਹੈ ਲੀਜੀਬਿਲਟੀ ਆਫ ਹੈਂਡਰਾਈਟਿੰਗ। ਤੁਹਾਡੀ ਹੈਂਡਰਾਈਟਿੰਗ, ਜਿਹੜਾ ਮੈਂ ਪਹਿਲਾਂ ਕਿਹਾ ਕਿ ਹੈਂਡਰਾਈਟਿੰਗ ਤੁਹਾਡੀ ਸਾਫ਼ ਸੁਥਰੀ, ਨੀਟ ਐਂਡ ਕਲੀਨ ਹੋਣੀ ਚਾਹੀਦੀ ਆ ਤੇ ਪੂਰੀ ਜਿਹੜੀ ਹੈਗੀ ਆ ਬੋਲਡ ਹੋਣੀ ਚਾਹੀਦੀ ਕਿ ਪਿੱਛੇ ਤੱਕ ਸਾਰਿਆਂ ਨੂੰ ਲੀਜੀਬਲ ਹੋਵੇ ਦੇਖਣ ਨੂੰ। Then distance between the letter. Distance ਆ ਜਿਹੜਾ ਲੈਟਰ ਦੇ ਵਿੱਚ ਜ਼ਿਆਦਾ ਨਹੀਂ ਹੋਣਾ ਚਾਹੀਦਾ ਤੇ ਥੋੜਾ ਵੀ ਨਹੀਂ ਹੋਣਾ ਚਾਹੀਦਾ ਕਿ ਜੁੜੇ ਜੁੜੇ ਅੱਖਰ ਲਿਖੇ ਹੋਣ ਕਿ ਛੋਟੇ ਬੱਚਿਆਂ ਨੂੰ ਸਮਝ ਨਾ ਆਉਣ, ਠੀਕ ਹੈ? ਥੋੜਾ ਥੋੜਾ ਗੈਪ ਦੇ ਕੇ ਲਿਖਣਾ। Then neatness of blackboard handwriting. ਸਾਫ਼ ਸੁਥਰੀ ਹੈਂਡਰਾਈਟਿੰਗ ਹੋਣੀ ਚਾਹੀਦੀ ਹੈ, ਨੀਟ ਐਂਡ ਕਲੀਨ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਅਲਾਈਨਮੈਂਟ ਆਫ ਸੈਂਟੈਂਸ। ਜਿਹੜਾ ਤੁਹਾਡਾ ਸੈਂਟੈਂਸ ਹੈ, ਉਹਦੀ ਅਲਾਈਨਮੈਂਟ ਸਹੀ ਹੋਣੀ ਚਾਹੀਦੀ ਹੈ।
ਇਹ ਨਹੀਂ ਹੋਣਾ ਚਾਹੀਦਾ ਕਿ ਉੱਚਾ ਨੀਵਾਂ ਲਿਖਿਆ ਹੋਵੇ, ਬੱਚੇ ਨੂੰ ਪਤਾ ਹੀ ਨਾ ਲੱਗੇ ਕਿ ਅੱਧੇ ਤੱਕ ਅੱਖਰ ਤੁਸੀਂ ਇੱਥੇ ਲਿਖਤੇ, ਅੱਧੇ ਥੱਲੇ ਲਿਖਤੇ, ਕਿ ਇਹ ਇੱਕ ਲਾਈਨ ਦੇ ਵਿੱਚ ਹੀ ਨੇ। ਉਹ ਤੁਹਾਨੂੰ ਬਾਰ-ਬਾਰ ਪੁੱਛੇ, ਤੁਹਾਨੂੰ ਵੀ ਡਿਸਟਰਬ ਹੋਏਗਾ ਤੇ ਬੱਚੇ ਨੂੰ ਵੀ ਨਹੀਂ ਜਿਹੜਾ ਕਲੀਅਰ ਹੋਏਗੀ ਸਾਰੀ ਚੀਜ਼। ਤਾਂ ਉਹ ਅਲਾਈਨਮੈਂਟ ਹੈ ਜਿਹੜੀ ਸੈਂਟੈਂਸ ਦੀ, ਪ੍ਰੋਪਰ ਹੋਣੀ ਚਾਹੀਦੀ ਆ। ਫਿਰ ਫੋਕਸਿੰਗ ਆਫ ਮੇਨ ਪੁਆਇੰਟਸ, ਫਿਰ ਮੇਨ ਪੁਆਇੰਟਸ ਤੇ ਫੋਕਸ ਕਰਨਾ, ਜਿਹੜੀ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਹਰ ਇੱਕ ਚੀਜ਼ ਪ੍ਰੋਪਰ ਨਹੀਂ ਆਪਾਂ ਲਿਖਣੀ ਹੈਗੀ ਸਾਰੀ। ਜਿਵੇਂ ਬੁੱਕ 'ਚ ਲਿਖਿਆ, ਫਿਰ ਤਾਂ ਬੁੱਕ ਤੇ ਬਲੈਕ ਬੋਰਡ 'ਚ ਕੋਈ ਫਰਕ ਹੀ ਨਹੀਂ ਰਹਿ ਗਿਆ। ਤੁਸੀਂ ਜਿਹੜੀ ਚੀਜ਼ ਐਕਸਪਲੇਨ ਕਰ ਰਹੇ ਹੋ, ਉਸ ਚੀਜ਼ ਨੂੰ ਹੀ ਇੱਥੇ ਲਿਖੋਗੇ, ਮੇਨ ਪੁਆਇੰਟ ਨੇ ਜਿਹੜੇ। ਉਸ ਤੋਂ ਬਾਅਦ ਆ ਗਿਆ ਜੀ ਆਈ ਕੰਟੈਕਟ ਵਿਦ ਪੀਪਲ। ਇਹ ਨਹੀਂ ਹੈਗਾ ਤੁਸੀਂ ਲਿਖ ਰਹੇ ਹੋ ਕਿ ਤੁਹਾਡਾ ਆਈ ਕੰਟੈਕਟ ਨਹੀਂ ਹੋ ਰਿਹਾ ਬੱਚਿਆਂ ਨਾਲ। ਤੁਹਾਡਾ ਆਈ ਕੰਟੈਕਟ ਹੋਣਾ ਵੀ ਬਹੁਤ ਜ਼ਰੂਰੀ ਹੈ। ਪਿੱਠ ਕਰਕੇ ਨਹੀਂ ਖੜਨਾ ਬੱਚਿਆਂ ਵੱਲ। ਤੁਸੀਂ ਐਦਾਂ ਲਿਖੋਗੇ ਕਿ ਤੁਹਾਡਾ ਨਾਲ ਨਾਲ ਬੱਚਿਆਂ ਨਾਲ ਆਈ ਕੰਟੈਕਟ ਵੀ ਜ਼ਰੂਰੀ ਹੈ। ਬਾਕੀ ਹੁਣ ਜੇ ਤੁਹਾਨੂੰ ਕੋਈ ਕੁਐਰੀ ਹੈ, ਕੁਝ ਪੁੱਛਣਾ, ਤਾਂ ਤੁਸੀਂ ਪੁੱਛ ਸਕਦੇ ਹੋ। ਐਨੀ students?
ਮੈਮ।
ਹਾਂਜੀ।
ਮੈਮ, ਇਹ ਜੋ ਬਲੈਕ ਬੋਰਡ ਵਾਲਾ ਤੁਸੀਂ ਕਿਹਾ, ਇਸ 'ਚ ਬਲੈਕ ਬੋਰਡ ਲਈ ਬਲੈਕ ਪੇਪਰ ਕੱਟ ਕੇ ਬਣਾਵਾਂਗੇ, ਸਿਲਵਰ ਸਿਲਵਰ ਦੇ ਨਾਲ ਸਿਲਵਰ ਚਾਕ ਨਾਲ ਲਿਖਣਾ ਹੈ, ਉਹ ਇਸੇ ਰਿਲੇਟਡ ਲਿਖਣਾ ਪਏਗਾ?
ਹਾਂਜੀ। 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 ਕਿਹਦੇ ਵਿੱਚ?
ਹਾਂਜੀ, ਇਹਦੇ ਵਿੱਚ।
ਹਾਂਜੀ, ਇਹਦੇ ਵਿੱਚ ਹੀ ਲਿਖੂੰਗੇ, ਬਲੈਕ ਬੋਰਡ ਦੇ ਉੱਤੇ ਹੀ ਲਿਖੂੰਗੇ।
ਮਤਲਬ ਇਹ ਜਿਹੜਾ ਅਸੀਂ ਐਕਟੀਵਿਟੀ ਕਰਾਂਗੇ ਫਸਟ ਵਾਲਾ, ਇਸ ਰਿਲੇਟਡ ਲਿਖਾਂਗੇ ਨਾ?
ਹਾਂਜੀ ਹਾਂਜੀ ਇਹਦੇ ਨਾਲ ਰਿਲੇਟਡ ਲਿਖੂੰਗੇ। ਜੋ ਤੁਸੀਂ ਇੱਥੇ ਡਿਸਕ੍ਰਾਈਬ ਕੀਤਾ ਹੈ, ਉਹੀ ਚੀਜ਼ ਇੱਥੇ ਲਿਖੂੰਗੇ। ਹਾਂਜੀ, ਜਿਵੇਂ ਜਿਵੇਂ ਅੱਗੇ ਡਿਸਕ੍ਰਾਈਬ ਕਰਦੇ ਜਾਓਗੇ, ਉਵੇਂ ਉਵੇਂ ਲਿਖੂੰਗੇ ਤੇ ਵਰਡ ਹਮੇਸ਼ਾ ਚੇਂਜ ਕਰਕੇ ਲਿਖਣੇ। ਜਿਵੇਂ ਇੱਥੇ ਰਾਈਟ ਲਿਖਤਾ, ਕਿਤੇ ਡਿਫਾਈਨ ਲਿਖਤਾ, ਕਿਤੇ ਡਿਸਕ੍ਰਾਈਬ ਲਿਖਤਾ, ਕਿਤੇ ਐਕਸਪਲੇਨ ਲਿਖਤਾ। ਇਹ ਨਹੀਂ ਹੈਗਾ ਕਿ ਇੱਕੋ ਫਾਰਮੈਟ ਦੇ ਵਿੱਚ ਤੁਹਾਡਾ ਸਾਰਾ ਲੈਸਨ ਚੱਲ ਰਿਹਾ ਕਿ pupil teacher will explain the main points ਜਿਹੜੇ ਹੋਣਗੇ ਤੁਹਾਡੇ। ਕਿਤੇ ਲਿਖਤਾ ਤੁਸੀਂ ਡਿਸਕ੍ਰਾਈਬ ਕਰਤਾ, ਕਿਤੇ ਡਿਫਾਈਨ ਲਿਖਤਾ। ਇਹ ਨਹੀਂ ਹੈਗਾ ਕਿ ਇੱਕੋ ਵਰਡ ਨੂੰ ਤੁਸੀਂ ਰਿਪੀਟਿਡਲੀ ਲਿਖੀ ਜਾ ਰਹੇ ਹੋ, ਫਿਰ ਉਹਨੂੰ ਚੇਂਜ ਕਰ ਕਰਕੇ ਲਿਖਣਾ। ਇੱਥੇ ਵੀ ਹਰ ਥਾਂ ਤੇ ਬੱਚੇ ਲਿਸਨ ਨਹੀਂ ਕਰਨਗੇ, ਕਿਤੇ ਰਾਈਟ ਡਾਊਨ ਵੀ ਕਰਨਗੇ, ਕਿਤੇ ਉਹ ਟੀਚਰ ਨਾਲ ਕੀ ਹੈ, ਇੰਟਰੈਕਟ ਵੀ ਕਰਨਗੇ। ਹੋਰ ਕਿਸੇ ਦੀ ਕੋਈ ਕੁਐਰੀ?
ਮੈਮ, ਇਸ 'ਚ ਆਪਾਂ ਦੋ ਪੁਆਇੰਟਸ ਲਿਖਾਂਗੇ ਕਿ ਕਿੰਨੇ ਪੁਆਇੰਟਸ ਲਿਖਣੇ?
ਪੂਰੀ ਸਟੋਰੀ ਐਕਸਪਲੇਨ ਕਰਨੀ ਹੈ। ਜੇ ਤੁਸੀਂ ਚੈਪਟਰ ਲੈ ਲਿਆ, ਮਤਲਬ ਇਹ ਤਾਂ ਪੰਜ ਤੋਂ ਸੱਤ ਮਿੰਟ ਦੀ ਆ। ਜਿਵੇਂ ਪੂਰਾ ਮੇਨ ਜਿਹੜਾ ਹੈਗਾ ਲੈਸਨ ਪਲਾਨ, ਉਹਦੇ ਵਿੱਚ ਤਾਂ ਪੂਰਾ ਐਕਸਪਲੇਨ ਕਰਾਂਗੇ। ਇਹਦੇ ਵਿੱਚ ਵੀ ਤੁਸੀਂ ਦੋ ਪੇਜ ਤੱਕ ਜਿੰਨਾ ਤੁਹਾਡਾ ਟੌਪਿਕ ਹੁੰਦਾ ਹੈ, ਪਹਿਲਾਂ ਲਓ ਹੀ ਥੋੜਾ ਛੋਟਾ ਟੌਪਿਕ ਜਿਹੜਾ ਕਿ ਪੰਜ ਤੋਂ ਸੱਤ ਮਿੰਟ ਦੇ ਵਿੱਚ ਕਵਰ ਹੋਵੇ।
ਮੈਮ, ਇਹ ਵੀ ਇੱਕੋ ਪੇਜ 'ਚ ਕਵਰ ਹੋਣਾ ਚਾਹੀਦਾ ਹੈ?
ਕਿਹੜਾ ਇਹ? ਨਹੀਂ, ਦੋ ਪੇਜਾਂ 'ਚ, ਫਰਸਟ ਤੋਂ ਸੈਕਿੰਡ ਪੇਜ ਤੱਕ। ਥਰਡ ਦੇ ਉੱਤੇ ਤੁਹਾਡਾ ਆਬਜ਼ਰਵੇਸ਼ਨ ਸਕੇਲ ਆਏਗਾ।
ਮੈਮ, ਇਸ 'ਚ ਵੀ ਆਪਾਂ ਰੀਟੀਚ ਵੀ ਬਣਾਵਾਂਗੇ?
ਹਾਂਜੀ, ਰੀਟੀਚ ਵੀ ਬਣਾਵਾਂਗੇ ਜੀ। ਇਹ 'ਚ ਪਹਿਲਾਂ ਟੀਚ ਬਣਾ ਕੇ ਉਹਦਾ ਸਾਰਾ ਕਰਕੇ ਕੰਪਲੀਟ, ਫਿਰ ਉਸ ਤੋਂ ਬਾਅਦ ਰੀਟੀਚ।
ਰੀਟੀਚ ਦੇ ਵਿੱਚ ਕੀ ਹੈ? ਤੁਸੀਂ ਇਹਨੂੰ ਜਿਹੜਾ ਕੰਟੈਂਟ ਹੈ, ਜਿਵੇਂ ਸਟੋਰੀ ਤਾਂ ਸੇਮ ਹੀ ਰਹੇਗੀ, ਪਰ ਜੇ ਕੋਈ ਜਿਹੜਾ ਤੁਸੀਂ ਹੋਰ ਟੌਪਿਕ ਲਿਖਤਾ, ਉਹਨੂੰ ਥੋੜਾ ਜਿਹਾ ਐਕਸਟੈਂਡ ਕਰਕੇ ਐਕਸਪਲੇਨ ਕਰੋਗੇ, ਉਹਨੂੰ ਥੋੜਾ ਵਧਾਉਂਗੇ ਰੀਟੀਚ ਦੇ ਵਿੱਚ। ਠੀਕ ਹੈ? ਹੋਰ ਕੋਈ ਕੁਐਰੀ?
ਮੈਮ, ਰੀਟੀਚ ਵੀ ਦੋ ਪੇਜ ਦਾ, ਤਿੰਨ ਪੇਜ ਦਾ ਕਰ ਸਕਦੇ ਹਾਂ?
ਹਾਂਜੀ।
ਰੀਟੀਚ ਕਿੰਨੇ ਹੁੰਦੇ? ਤਿੰਨ ਪੇਜਸ ਦਾ ਹੀ ਹੋਊਗਾ?
ਟੂ ਐਂਡ ਹਾਫ ਦਾ ਹੋ ਸਕਦਾ, ਥੋੜਾ ਜਿਹਾ ਤਾਂ ਵਧਾਉਂਗੇ ਨਾ ਤੁਸੀਂ ਉਹਨੂੰ, ਕਿਉਂਕਿ ਟੀਚ ਹਾਂਜੀ, ਦੂ- ਦੂਜੇ, ਹਾਂ, ਤੀਜੇ ਪੇਜ ਤੇ ਬਣੇ, ਹਾਂਜੀ।
ਆਬਜ਼ਰਵੇਸ਼ਨ ਵੀ ਟੀਚ ਵੀ ਤਿੰਨ ਪੇਜਸ ਦਾ, ਰੀਟੀਚ ਵੀ?
ਹਾਂਜੀ।
ਮੈਕਸਿਮਮ ਤੋਂ ਛੇ ਸੱਤ ਪੇਜ ਆਪਾਂ ਨੂੰ ਟੌਪਿਕ।
ਹਾਂ, ਛੇ ਪੇਜ। ਹੋਰ ਕੋਈ ਕੁਐਰੀ? ਕਲੀਅਰ ਹੈ?